ਉਹ ਕੋਈ ਹੈਗਾ ਹਲੇ ਚੈਟ ਮੈਂਬਰ?
ਦੇਖੋ, ਛੇਤੀ ਉੱਠਣਾ, ਛੇ ਵਜੇ ਉੱਠ
ਅੱਠ ਵਜੇ ਉੱਠ ਜੂਗੀ।
ਇੰਨੀ ਛੇਤੀ ਕਿੱਥੋਂ ਆ ਜਾਊਗਾ?
ਪਾਉਣਗੇ।
ਉੱਦਾਂ ਨਹੀਂ ਕੋਈ ਛੇਤੀ ਆਉਂਦਾ।
ਓਏ ਹਾਏ ਹਾਏ, ਛੀ ਪਾਪਾ, ਤੁਸੀਂ ਇੱਧਰ ਪਿਓ, ਮੈਂ ਨਹੀਂ ਇੱਧਰ ਪੈਣਾ।
ਕੀ ਹੈ?
ਆ ਪਈ ਕੱਚ ਕੱਚ ਜੇ ਕੀ ਆ। Hello, anybody is live?
ਲਿਫਾਫਾ ਚੜਿਆ ਉੱਤੇ।
ਇੱਥੇ ਕੀ ਆ?
ਲਾਈਵ ਆ ਕੋਈ?
ਇੱਧਰ ਹੈ ਨਹੀਂ।
ਹੈਲੋ, ਉਹ ਕੋਈ ਹੈਗਾ ਲਾਈਵ?
ਇੱਧਰ ਨੂੰ ਪਿਓ ਮੰਮੀ, ਸਿਰ ਕਰਕੇ ਇੱਧਰ ਨੂੰ। ਉਹ ਟਿਊਬ ਪੈਣੀ, ਬਾਹਰੋਂ ਚਾਨਣਾ।
ਯਾਰ, ਕੋਈ ਲਾਈਵ ਹੋ ਜਵੇ।
ਨਾ ਕੋਈ ਨਹੀਂ, ਸੌਂ ਕੇ ਇੱਕ ਵਾਰੀ ਪਤਾ ਲੱਗਣਾ।
ਮੈਂ ਵੀ ਮੰਮੀ ਰਾਤ ਰਾਤੀ ਇੱਧਰ ਨੂੰ ਸੁੱਤੀ ਸੀ।
ਉਹ ਯਾਰ, ਕਿਉਂ ਨਹੀਂ ਲਾਈਵ ਹੋ ਰਹੇ?
ਸੁੱਤੀ ਤੇ ਫਿਰ
ਉਵੇਂ ਤਾਂ ਬੜਾ ਲਾਈਵ ਹੁੰਨੇ ਆ। ਚਲੋ ਲਾਈਵ ਹੋਵੋ ਸਾਰੇ ਸਾਰੇ। ਉਹ ਇੱਕ ਜਣਾ ਮੈਨੂੰ ਲੱਗਦਾ ਲਾਈਵ ਹੋਇਆ। ਨਹੀਂ ਹੋ ਕੋਈ ਹੋਇਆ?
YouTube ਇੱਥੇ ਇਦਾਂ ਨਹੀਂ ਲਾਈਵ ਹੁੰਦੇ।
ਕੋਈ ਲਾਈਵ ਹੋਇਆ?
ਇੱਕ ਵੀ ਬੰਦਾ ਨਹੀਂ ਆਂਦਾ ਪਿਆ।
ਨਹੀਂ ਦੇਖਣੇ ਵੀ।
ਆ ਜਿੱਪ ਕਿਹਨੇ ਖੋਲੀ ਆ?
ਹੈਲੋ ਯਾਰ, ਕੋਈ ਲਾਈਵ ਹੋ ਜਾਓ।
ਜਿੱਪ ਹੀ ਹੈ ਨਹੀਂ,
ਹਮ, ਕੋਈ ਲਾਈਵ ਹੋ ਜਾਓ।
ਜਿੱਪ ਹੀ ਹੈ ਨਹੀਂ।
ਲਾਈਵ ਹੋ ਜਾਓ ਯਾਰ।
ਇਹ ਕਿੰਨੇ ਕਿੱਥੇ ਗਈ?
ਪਾਪਾ ਦੇਖਿਓ, ਕੋਈ ਮੈਂਬਰ ਆਇਆ?
ਤਾਂ ਹੀ ਮੈਂ ਦੇਖਾਂ, ਮੈਂ ਵਿੱਚ ਜਿੱਪ ਪਈ ਇਹ ਕਿੰਨੇ ਕੀਤੀ?
ਮੈਂਬਰ ਆਇਆ ਕੋਈ?
ਮੈਨੂੰ ਕੀ ਪਤਾ। ਬੜੀ ਮੈਂ ਤੁਸੀਂ ਕੀਤੀ ਹੈ?
ਤੂੰ ਪਤਾ ਲੱਗ ਜਾਣਾ।
ਨਾ, ਮੈਂ ਕੀ ਕਰਾਂ, ਮੈਂ ਛੱਡਿਆ ਨਹੀਂ।
ਫੇਰ
ਕੀ
ਉਹ ਕੋਈ ਆ ਜਾਓ ਮੇਰੇ ਲਾਈਵ ਤੇ, ਮੇਰੇ ਲਾਈਵ ਤੇ।
ਕੋਈ ਆਇਆ ਤਾਂ ਨਹੀਂ ਅੰਦਰ?
ਨਾ, ਇਹਦੇ ਵਿੱਚ ਨਹੀਂ।
ਯਾਰ, ਕੋਈ ਆ ਜਾਓ ਲਾਈਵ ਤੇ।
ਪਾਣੀ ਫਿਰ ਆਪਣਾ ਨਾਲ ਲੈ ਕੇ
ਲਾਈਵ ਕਦੋਂ ਨਹੀਂ ਆ ਰਹੇ? Live, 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 live,
ਨਹੀਂ ਨਹੀਂ, ਮੈਂ
ਹੋਈ ਆ।
ਆ ਪੱਗ
live ਆ ਜਾਓ।
ਨਾ ਮੈਂ ਤਾਂ ਆਪਣੇ
ਕੁਰਸੀ ਤੇ ਰੱਖ ਦੇਣ। ਨਹੀਂ, ਇੱਥੇ ਰੱਖ ਦਿੰਦੇ ਆ।
ਓਏ, ਤੁਸੀਂ ਮੇਰੇ ਮੇਰੇ ਕੋਲ ਚੈਨਲ ਤੇ ਲਾਈਵ ਹੋਏ ਸੀਗੇ ਘਰ ਦੇ ਚ, ਦੇਖੋ ਕਿੰਨਾ ਸੋਹਣਾ ਘਰ।
ਇਹ ਕਹਿੰਦੇ ਮੈਂ ਰੱਖ ਦੇਣੀ ਆ।
ਉਦੋਂ ਕੀ ਕਹਿੰਦੇ, ਕੋਈ ਆਇਆ ਸੀ ਮੈਂਬਰ? ਉਹਦੇ ਵੀ ਨੀ ਕੋਈ ਮੈਂਬਰ ਆਇਆ। ਯਾਰ, ਮੈਂਬਰ ਆ ਜਾਓ ਕੋਈ। ਬਾਬਾ, ਇੱਕ ਵੀ ਮੈਂਬਰ ਨਹੀਂ ਆ ਰਿਹਾ। Please live on my.
ਕੁਰਸੀ ਤੇ ਰੱਖ ਦੇ, ਕੁਰਸੀ ਤੇ ਰੱਖ ਦੇ।
ਤੁਸੀਂ ਕੁਰਸੀ ਚੱਕਣੀ ਆ ਤਾਂ ਬਸ, ਹੁਣ ਕਿਹੜਾ ਕਿਸੇ ਨੇ ਤੇ ਕਰਨਾ ਕੁਛ।
ਅੱਜ ਯਾਰ ਮੇਰਾ ਹੈਪੀ ਟੂ ਯਾ ਆ। Two days my happy to ya ਯਾਰ। ਹੈਪੀ
ਆ ਜਿੱਪ ਕਾਹਤੋਂ ਖੋਲੀ ਇਹਦੀ?
ਪਿੱਛੇ ਲਾ ਲਓ।
ਬਰਥਡੇ, ਹੈਪੀ ਬਰਥਡੇ ਸੈਂਡ ਕਰ ਦੋ।
ਅੱਛਾ, ਤੂੰ ਕੱਪੜੇ ਨਹੀਂ ਚੇਂਜ ਕਰਨੇ?
ਆ ਦੇਖ ਤਾਂ ਕੱਢੇ।
ਇਹ ਤਾਂ ਮੇਰੇ ਆ।
ਆਉ ਪਾਪਾ ਜੀ।
ਤੂੰ ਨਹੀਂ ਚੇਂਜ ਕਰਨੇ?
ਕਰਨੇ ਆ।
ਇਹ ਸਭ ਤੋਂ ਲੇਟ ਲਤੀਫ ਹੁੰਦਾ ਹੈ, ਚਾਹੇ ਸਕੂਲੋਂ ਆਵੇ, ਚਾਹੇ ਖਾਵੇ ਕੁਝ ਵੀ ਆ।
ਦੁੱਧ ਪੀ ਲਿਆ ਨਾ ਇਹਨੇ ਆ ਸਵੇਰੇ, ਆਹੀ ਪਾਣੀ ਸਵੇਰੇ।
ਆ ਮੇਰੀ ਆਹ ਟੰਗ ਦੇ, ਇਹੀ ਪਾ ਲੈਣੇ ਹੋਰ।
ਮੈਂ ਜੇ ਲੋਕ ਨਹੀਂ ਲੱਗਦੀ, ਕੁੰਡੀ ਨਹੀਂ ਲੱਗਦੀ ਅੰਦਰੋਂ। ਇੱਥੇ ਕਿਹੜਾ ਕਿਸੇ ਨੇ ਆਣਾ, ਤੂੰ ਪਾ ਲਾ।
ਤੂੰ ਮੂੰਹ ਮਾ ਨਹੀਂ ਪਾਉਣਾ।
ਇਹਨੂੰ ਹਰਸ਼ਿੰਦਰ ਤੋਂ ਕਹਿ ਦੋ ਮਾੜਾ ਜਿਹਾ।
ਉਹ ਤੇ ਟੰਗ ਦੇ ਇਹਨੂੰ ਹੈ ਰਿੰਪੀ, ਉਹ ਤੌਲੀਆ ਇੱਕ ਕਿੰਨੇ ਦਾ ਕਰਕੇ ਉੱਥੇ ਟੰਗ ਦੇ।
ਸਤਿ ਸ੍ਰੀ ਅਕਾਲ।
ਉੱਥੇ ਤਾਂ ਅੰਦਰ ਨਾ ਆਏ। ਕੋਈ ਨਹੀਂ ਆਉਂਦਾ ਹੈਗਾ, ਤੂੰ ਲਾ ਆ ਮੈਨੂੰ ਫੜਾ ਸਾਈਡ।
ਯਾਰ, ਮੈਨੂੰ ਲੱਗਦਾ ਕਿਸੇ ਨੇ ਲਾਈਵ ਹੋਣਾ। ਇੱਥੇ ਰੱਖ ਦਿੰਨਾ ਆ, ਜੇ ਕੋਈ ਲਾਈਵ ਹੋਇਆ। ਹਜੇ ਤੱਕ ਤਾਂ ਨਹੀਂ ਕੋਈ ਹੋਇਆ। ਹੁਣ ਇੱਧਰ ਕੱਪੜੇ ਚੇਂਜ ਕਰਾਂ। ਜੇ ਬਾਬਾ ਕੱਪੜੇ ਚੇਂਜ ਕਰ ਦੇ, ਕੋਈ ਲਾਈਵ ਹੋ ਗਿਆ ਫਿਰ।
ਬੰਦ ਕਰ ਦੇ, ਕੱਪੜੇ ਥੱਲੇ ਨੂੰ ਕਰ।
ਹਲਵਾ ਆਹੋ।
ਇਹ ਬਾਬਾ, ਮੈਂ ਲਾਈਵ ਲੀਵ ਕਰਨਾ। ਉਹ ਟੂ ਮੈਂਬਰ ਆ ਗਏ। ਅੱਜ ਮੇਰਾ ਹੈਪੀ ਬਰਥਡੇ। ਅੱਜ ਆਪਾਂ ਆਏ ਹੋਏ ਆ ਦਰਬਾਰ ਸਾਹਿਬ। ਅੱਜ ਮੇਰਾ ਹੈਪੀ ਬਰਥਡੇ ਆ। ਸ਼ੁਕਰ ਹੈ ਟੂ ਮੈਂਬਰ ਆ ਗਏ। ਦੋ ਮੈਂਬਰ ਹਲੇ ਆਏ ਆ, ਬਾਕੀ ਸਾਰਿਆਂ ਨੂੰ ਸੱਦ ਲਓ। ਮੈਂ ਬਹੁਤ ਬੋਰ ਹੋ ਰਿਹਾ ਸੀ, ਮੈਂ ਕਿਹਾ ਸੋਚਿਆ ਮੈਂ ਲਾਈਵ ਹੋਵਾਂ ਤੇ ਮੇਰੇ ਚੈਨਲ ਸਬਸਕ੍ਰਾਈਬ ਕਰੋ। ਆਪਾਂ ਦਰਬਾਰ ਸਾਹਿਬ ਆਏ ਹੋਏ ਆ ਤੇ ਅੱਜ ਮੇਰਾ ਬਰਥਡੇ ਵੀ ਆ। ਤੇ ਹੁਣੇ ਤੱਕ ਤਾਂ ਕੋਈ ਆਇਆ ਹੀ ਨਹੀਂ ਆਪਣੇ ਲਾਈਵ ਦੇ ਵਿੱਚ।
ਸਾਰਾ ਪਤਾ ਖੋਲ
ਯਾਰ।
ਠੰਡ ਹੁੰਦੀ ਆ, ਮੈਨੂੰ ਲੱਗਦਾ ਨਹੀਂ ਠੰਡ ਵੀ ਹੁੰਦੀ।
ਕਮੈਂਟ ਕਮੁੰਟ ਭੇਜੋ, ਕਮੈਂਟ ਭੇਜੋ, ਕਮੈਂਟ ਭੇਜੋ ਕੋਈ ਵੀ ਲਿਖ ਲੁੱਕ ਕੇ, ਮੈਨੂੰ ਪਤਾ ਲੱਗੇ ਤੁਸੀਂ ਲਾਈਵ ਆ।
ਹੂੰ ਠੀਕ ਹੈ।
ਦੋ ਮੈਂਬਰ ਹੈਗੇ, ਮੈਨੂੰ ਹਾਲੇ ਸ਼ੋਅ ਹੋ ਰਿਹਾ ਆ, ਪਰ ਕਮੈਂਟ ਕੋਈ ਲਿਖ ਕੇ ਭੇਜੋ, ਹੈਲੋ ਇਹਦਾ ਲਿਖ ਕੇ ਭੇਜੋ ਯਾਰ ਪਲੀਜ਼।
ਜੇ ਲੱਗੀ ਤੇ ਆ ਕੰਬਲ ਵਿੱਚ ਵੀ ਜੋੜ ਲਓ ਜਿਹੜੇ ਉੱਤੇ ਪਿਆ ਹੈ। ਹਾਂ, ਕਿੱਥੇ ਰੱਖਣੀ ਆ? ਨਹੀਂ, ਉਹ ਤੇ ਜੋੜ ਸਾਰੇ ਕੰਬਲ ਮਜੇ ਤੋਂ ਚੱਪਲ ਵੀ ਲੈਣੀ ਹੋਣੀ ਪੁੱਤ।
ਕਮੈਂਟ ਕਮੈਂਟ ਕਿੱਥੋਂ ਆਉਣੇ, ਕਿੱਥੋਂ ਆਉਣੇ
ਮੈਨੂੰ ਕੀ ਪਤਾ ਕਿੱਥੋਂ ਆਉਣੇ ਕਮੈਂਟ।
ਯਾਰ?
ਆ ਲੈ ਰੱਖ
ਹੁਣ ਮੈਨੂੰ ਪਤਾ ਹੀ ਨਹੀਂ ਲੱਗਦਾ। ਮੈਨੂੰ ਭੇਜੋ ਯਾਰ, ਮੈਨੂੰ ਸਮਝ ਨਹੀਂ ਆ ਰਿਹਾ।
ਇੱਥੇ ਆ ਜਾਣਾ ਥੱਲੇ ਜਦੋਂ ਆਇਆ ਸੀ।
ਇੱਥੇ ਥੱਲੇ ਆਊਗੇ, ਕੋਈ ਕਮੈਂਟ ਭੇਜੋ। ਲੈ ਸਾਰੇ ਉੱਡ ਗਏ, ਮਸਾਂ ਹੀ ਤਾਂ ਦੋ ਆਏ ਸੀਗੇ।
ਲਾਈਵ ਹੁੰਦਾ ਪਿਆ YouTube ਤੇ।
ਆਹੋ, ਮਸਾਂ ਹੀ ਦੋ ਆਏ ਸੀਗੇ
ਉਹ ਵੀ ਕਹਿੰਦੇ ਹੋਣੇ ਵੀ ਕੋਈ ਜੱਬੜੀਆਂ ਮਾਰੀ ਜਾਂਦਾ।
ਕਹਿੰਦੇ ਨੇ ਚੱਪਲ ਨਾ ਲਿਆ ਕੋਈ ਲਿਆ
ਪਾਪਾ। ਪਰ ਜਦੋਂ ਯਾਰ ਮੈਂ ਕੱਪੜੇ ਲਾਉਣ ਲੱਗਾ ਸੀ ਉਦੋਂ ਜ਼ਿਆਦਾ ਲਾਈਫ ਵਿੱਚ ਦੁਬਾਰਾ ਐਕਟਿੰਗ ਕਰਾਂ ਕੱਪੜੇ ਲਾਉਣ ਦੀ
ਹੂੰ।
ਦੇ ਦੀ।
ਜਾਂ ਫਿਰ ਹੋਰ ਤਾਂ ਨਹੀਂ ਲੱਗਦਾ। ਪਲੀਜ਼ ਆ ਜਾਓ ਕੋਈ ਲਾਈਵ ਤੇ। ਆ ਰੱਖੋ, ਰੁਕ ਜਾਓ, ਆ ਰੱਖੋ ਵੈਡੀਬਲ ਦੀ ਸ਼ਰਟ ਤੇ ਇੱਥੋਂ ਦੀ ਹੁਣ ਜਾਵਾਂਗੇ ਯਾਰ। ਕੋਈ ਲਾਈਵ ਹੋ ਜਾ ਬਾਬਾ, ਲਾਈਵ ਹੀ ਨਹੀਂ ਹੋ ਰਹੇ। ਪਲੀਜ਼ ਲਾਈਵ ਪਾਪਾ, ਜੇ ਕੋਈ ਲਾਈਵ ਹੋਇਆ ਨਾ ਇੱਥੇ ਮੈਨੂੰ ਦੱਸ ਦਿਓ, ਠੀਕ ਆ?
ਆ ਲੈ ਮਨਜੋਤ, ਹੁਣ ਨਾ ਬੋਤਲ ਨੂੰ ਮੂੰਹ ਨਾ ਲਾਈ, ਗਲਾਸ ਪਾ ਕੇ ਦੇ ਦੇ। ਆਹੋ, ਗਲਾਸ ਪਾ ਕੇ ਨਾ ਗਲਾਸ ਨੂੰ
ਮੈਂਬਰ ਦੇਖ ਕੇ ਮੈਨੂੰ ਕੱਪੜੇ ਚੇਂਜ ਕਰਨਾ।
ਇੱਕ
ਹੈਲੋ, ਜਾਂ ਮੈਨੂੰ ਇੱਕ ਕਮੈਂਟ ਭੇਜੋ ਪਲੀਜ਼ ਕੋਈ, ਮੈਨੂੰ ਪਤਾ ਲੱਗੇ ਤੁਸੀਂ ਅਵੇਲੇਬਲ ਆ।
ਕੰਬਲ ਤੇ ਰਾਤ ਲੋੜ ਪਊਗੀ। ਕੰਬਲ ਤੇ ਲੋੜ ਪਊ।
ਹੈਲੋ ਲਿਖ ਕੇ ਭੇਜੋ ਜਿਹੜੇ ਜਿਹੜੇ ਇੱਥੇ ਅਵੇਲੇਬਲ ਆ, ਕਮੈਂਟਾਂ 'ਚ ਹੈਲੋ ਲਿਖ ਕੇ ਭੇਜੋ ਜਿਹੜੇ ਜਿਹੜੇ ਅਵੇਲੇਬਲ ਆ ਇੱਥੇ।
ਗੱਚਕ ਤਾਂ ਨਹੀਂ ਖਾਣੀ? ਗੱਚਕ ਤਾਂ ਨਹੀਂ ਖਾਣੀ?
ਯਾਰ ਬਾਬਾ, ਮਸਾਂ ਹੀ ਤਾਂ ਇੱਕ ਆਇਆ ਸੀਗਾ, ਉਹ ਵੀ ਗਿਆ ਯਾਰ। ਆਈ ਜਾ ਰਿਹਾ, ਜਾਈ ਜਾ ਰਿਹਾ, ਆਈ ਜਾ ਰਿਹਾ, ਜਾਈ ਜਾ ਰਿਹਾ।
ਮੈਂ ਤਾਂ ਜਾਊ।
ਹੁਣ ਮੈਂ ਕੀ ਕਵਾਂ ਪਾਪਾ? ਇਹ ਕੀ ਮੈਂ ਇਹਨਾਂ ਨੂੰ ਕਹਾਂਗਾ ਯਾਰ? ਨਹੀਂ ਓਏ ਯਾਰ ਪਾਪਾ ਦੱਸਿਓ ਯਾਰ ਜੇ ਕੋਈ ਲਾਈਵ।
ਤੇ ਰੁਕ ਜਾ, ਮੈਂ ਵੀ ਦੇਖਦੀ ਹਾਂ, ਮੈਂ ਨਹੀਂ ਤੇਰੇ ਨਾਲ ਲਾਈ।
ਉੱਥੇ ਹੋਣਾ ਸੀ ਦਰਬਾਰ ਸਾਹਿਬ ਹੋਣਾ ਸੀ ਲਾਈਵ, ਫੇਰ ਹੋਣਾ ਸੀ ਇਹਨਾਂ ਨੇ।
ਹਾਂ, ਫੇਰ ਕਿੰਨਿਆਂ ਨੇ ਹੋ ਜਾਣਾ ਸੀ ਜਿਸ ਹਰਸਿਮਰਤ ਦੇਖਣ ਲਈ।
ਕਿਸੇ ਨਾ ਕਿਸੇ ਨੂੰ ਗੁਰਬਾਣੀ ਸੁਣਨ ਨੂੰ ਹੋ ਜਾਣਾ ਸੀ।
ਇਹ ਤਾਂ ਦੇਖਣ ਲਈ ਹੋ ਜਾਣਾ ਸੀ ਸਾਰਿਆਂ ਨੇ।
ਆ ਜਾਓ, ਆ ਜਾਓ ਲਾਈਵ ਤੇ।
ਆਹ ਮੈਨੂੰ ਫੜਾ ਕੇ ਮਾਮ।
ਜੇ ਤੁਸੀਂ ਲਾਈਵ ਤੇ ਨਾ ਆਇਆ ਨਾ ਫਿਰ ਦੇਖਿਓ ਮੈਂ ਗੁੱਸਾ ਆਇਆ।
ਫੜਾ ਦੇ ਤੇ ਮਨਜੋਤ ਨੇ ਇਹਨਾਂ ਨੂੰ ਫੜਾ ਦੀ।
ਲਾਈਵ ਤੇ ਆਓ, ਲਾਈਵ ਤੇ ਆ ਜਾਓ, ਆ ਜਾਓ, ਲਾਈਵ ਤੇ ਆਓ, ਲਾਈਵ ਤੇ ਆਓ, ਲਾਈਵ ਤੇ ਆਓ, ਲਾਈਵ ਤੇ ਆਓ ਪਲੀਜ਼। ਤੇ ਕੋਈ ਕਮੈਂਟ ਕਰ ਲਓ। ਹੁਣ ਜਿਹੜਾ ਇੱਕ ਮੈਂਬਰ ਆਇਆ ਨਾ, ਪਲੀਜ਼ ਕਮੈਂਟ ਕਰੋ ਕੋਈ। ਜੇ ਕਿਸੇ ਨੇ ਨਾ ਕਮੈਂਟ ਕੀਤਾ ਮੈਂ ਬਾਹਰ ਹੋਣਾ ਆ। ਉਹ ਪਲੀਜ਼ ਕਮੈਂਟ, ਮੈਂ ਬਾਹਰ ਹੋਣਾ, ਪਲੀਜ਼ ਪਲੀਜ਼ ਪਲੀਜ਼। ਯਾਰ ਸਾਰੇ ਜਾਈ ਜਾ ਰਹੇ ਆ, ਪਲੀਜ਼ ਕਮੈਂਟ ਕਰ ਦੇ ਭਰਾ, ਪਲੀਜ਼ ਕਮੈਂਟ ਕੋਈ ਕਰ, ਹੈਲੋ ਲਿਖ ਕੇ ਭੇਜ ਦੇ ਯਾਰ। ਦੇਖ ਲਾ, ਜੇ ਤੂੰ ਨਾ ਭੇਜਿਆ ਨਾ ਮੈਨੂੰ ਪਤਾ ਨਹੀਂ ਯਾਰ। ਮੇਰੇ ਤੋਂ ਛੱਡ ਗਿਆ ਯਾਰ। ਆਈ ਜਾ ਰਿਹਾ, ਜਾਈ ਜਾ ਰਿਹਾ, ਆਈ ਜਾ ਰਿਹਾ, ਜਾਈ ਜਾ ਰਿਹਾ।
ਗੁੱਸਾ ਚੜ ਚੱਲਾ ਮੈਨੂੰ ਤਾਂ। ਉਹ ਜੇ ਹੁਣ ਕੋਈ ਮੈਂਬਰ ਆਇਆ ਨਾ, ਮੈਨੂੰ ਦੱਸ।
ਹੂੰ।
Hello, please comment. Today is my birthday. I come to uh, Golden Temple, so please comment. And I want that if you are here, then please in comment say hello. Please say in comment hello.
ਕਹਿੰਦੇ ਬਾਬੂ ਜੀ ਨੀ ਕੋਈ ਕਰਦਾ।
<laughs> Oh yaar, only one member left. Please you can comment because today is my birthday. Please comment. Please comment hello if you are available this in this chat. Paramjit, ਓਹੋ ਪਰਮਜੀਤ ਕੌਰ ਬੁਈ ਬੁਈ ਨੇ ਭੇਜਿਆ। Hello Paramjit Kaur, hello
Hello.
Paramjit Kaur, you are available there?
Yes yes yes.
ਚਲੋ ਕੋਈ ਵਧੀਆ ਵਧੀਆ ਚੈਟਿੰਗ ਕਰਦੇ ਆ, ਕਮੈਂਟ ਭੇਜੋ ਤਾਂ ਹੀ ਸਾਰੇ ਕ- ਮੈਂ ਆਣਗੇ ਲਾਈਵ। ਚਲੋ ਕੋਈ ਕਮੈਂਟ ਭੇਜੋ, ਮੈਂ ਵੀ ਤੁਹਾਨੂੰ ਬੋਲ ਬੋਲ ਕੇ ਦੱਸਦਾ ਆ। ਚਲੋ ਕੋਈ ਕਮੈਂਟ ਭੇਜੋ, ਮੈਂ ਵੀ ਤੁਹਾਨੂੰ ਬੋਲ ਬੋਲ ਕੇ ਦੱਸਦਾ ਆ। So let's we will play Atlas. So let's we will play Atlas.
ਤਿੰਨ ਕੁ ਵਜੇ ਉੱਠਣਾ ਨਾ।
ਦੋ।
ਠੀਕ।
ਸੌਂਦਾ ਹੁਣ ਨੀ। ਉਹ ਤਾਂ ਭੋਗ ਪੈਣ ਤੋਂ ਬਾਅਦ ਉੱਠ।
ਹੈਲੋ ਬੇਟਾ,
ਕਦੇ ਛੇ ਵਜੇ ਨੂੰ ਉੱਠਣ ਨੂੰ ਕਹੋ ਤਾਂ ਚੀਕਾਂ ਮਾਰਨ ਲੱਗ ਪੈਂਦਾ।
ਫਾਈਨ ਬ్రో।
ਮੈਂ ਤਾਂ ਨੀ ਕਿਹਾ ਭੋਗ ਪੈਣ ਤੇ ਉੱਠੂਗਾ।
ਪਲੀਜ਼ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਮੀਨਸ ਉੱਪਰ ਵਾਲਾ ਲਾਈਕ ਲਾਈਵ ਦਾ।
ਉੱਥੇ ਆਪੇ ਕੀਰਤਨ ਵਾਲੇ ਵੀ ਆ ਜਾਂਦੇ ਆ, ਸ਼ਬਦ ਬੋਲਦੇ ਬੋਲ।
ਹੂੰ।
ਦੋ ਪਤਾ ਹੀ ਨਹੀਂ ਕਿ ਇੱਕ ਪੈਸੇ ਲੈਂਦੇ ਆ, ਆਪਣਾ
ਆ ਕੀ ਕਰੀ ਜਾਣਾ ਆ?
ਕੀ
ਵੀ ਕੱਪੜੇ ਚੇਂਜ ਕਰਨ ਲੱਗਾ।
ਲੈਂਦੇ ਚੋਰੀ ਆ।
ਕੀ ਲੈਂਦੇ ਤੂੰ?
ਪੈਸੇ।
ਅੱਛਾ।
ਕੀ?
ਡਿਊਟੀ ਹੈ ਨਾ ਉਹਨਾਂ ਦੀ।
ਨਾ ਡਿਊਟੀ ਥੋੜੀ ਆ।
ਹੂੰ।
ਓਦਾਂ ਹੀ ਪਤਾ ਨਹੀਂ ਕੀ ਆਣ ਆਣ ਕੇ ਓਦਾਂ ਹੀ ਕਰਦੇ ਕੀਰਤਨ।
ਆਇਆ ਕੋਈ। Thank you ਜੀ
ਨਹੀਂ ਨਹੀਂ, ਡਿਊਟੀ ਹੁੰਦੀ ਹੋਊ।
ਨਹੀਂ ਡਿਊਟੀ ਹੁੰਦੀ।
ਬੜੇ ਸੈਂਡ ਕਰਨ ਨੂੰ, thank you very much,
duty ਨਹੀਂ ਹੁੰਦੀ ਆ ਕਿ ਕੀਰਤਨ ਕਰਨ ਲੱਗ ਪੈਂਦੇ, ਫਟਾਫਟ ਆਉਂਦੇ ਆ,
thank you, thank you,
ਹੂੰ।
ਕੀਰਤਨ ਕਰਦੇ ਆ, ਗੁਰੂ ਰਾਮਦਾਸ ਜੀ ਦੇ ਸ਼ਬਦ ਪੜ੍ਹਦੇ ਆ, ਆਨੰਦ ਸਾਹਿਬ ਪੜ੍ਹ ਕੇ ਚੱਲ ਗਏ ਭਾਈ ਫਟਾਫਟ
thank you like ਕਰਨ ਨੂੰ। ਪਰਮਜੀਤ ਕੌਰ ਨੇ ਮੈਨੂੰ ਲਾਈਕ ਕੀਤਾ।
ਫਿਰ ਦੂਜੇ ਤੋਂ ਦੌੜਨਾ ਹੁੰਦਾ
ਸਮੇਟਦੇ ਭੱਜ ਜਾਂਦੇ ਆ,
ਸੋ ਹੁਣ ਦੇਖਦੇ
ਉਹਨਾਂ ਨੇ।
ਦੂਸਰੇ ਸਾਹਿਬ ਨੂੰ ਲੈ ਜਾਂਦੇ ਘਰ।
ਕੌਣ ਅੱਗੇ ਮੈਨੂੰ ਲਾਈਕ ਕਰਦਾ। ਪਲੀਜ਼ ਲਾਈਕ।
ਹੂੰ।
ਆਹੋ।
ਏਦਾਂ ਕੌਣ ਪੈਸੇ ਦਿੰਦਾ ਵਾ?
ਟੂ ਮਿੰਟਸ, ਮੈਂ ਲਾਈਵ ਤੋਂ ਬਾਹਰ ਜਾ ਰਿਹਾ ਆ,
ਦਿੰਦੇ ਆ ਲੋਕ।
ਕੱਲ ਸਾਡੇ ਨਾਲ ਪਰਲੇ ਪਾਸੇ ਜਿਹਦਾ ਰੱਖਿਆ ਹੋਇਆ C, ਉਹਨਾਂ ਦਾ ਭੋਗ ਪਿਆ ਅੱਜ ਸਵੇਰੇ
ਦੋ ਮਿੰਟ ਲਈ ਰੁਕੋ and wait for me for two minutes.
ਹੂੰ।
ਤੇ ਉਹਨੇ ਦਿੱਤੇ।
ਦਿੰਦੇ ਆ ਉਦੋਂ ਹੈਪੀ ਉਹਨਾਂ ਨੇ ਦਿੱਤੇ ਨਹੀਂ, ਪਰ ਮਗਰ ਮਗਰ ਫਿਰ।
ਹੂੰ।
ਆਹੋ।
ਕਿਹੜਾ ਆਪਣੇ ਵਾਲਾ ਕਿਹੜਾ ਸੀ ਦੋਨਾਂ ਚੋਂ?
ਉਰਲਾ ਇੱਧਰ ਵਾਲਾ
ਇੱਧਰ
ਪਰਮ
ਖੱਬੇ ਪਾਸੇ।
ਮੈਂ ਤੇ ਉਧਰਲੇ ਉਹਨੇ ਵਿਚਾਰੇ ਨੇ ਬੋਲ ਕੇ ਸੁਣਾਇਆ ਸਾਨੂੰ ਤਾਂ।
ਬੋਈ, ਤੁਸੀਂ ਵੀ ਲਾਈਵ ਤੋਂ ਗਏ?
ਅੱਛਾ।
ਸਬਸੇ ਬੜਾ।
ਵੀ ਲਾਈਵ ਤੇ ਰਹੋ ਯਾਰ।
ਹਾਂਜੀ, ਮੈਂ ਤਾਂ ਲਾਈ ਗਈ ਸੀ।
Live.
ਅੱਜ ਇਹਨੂੰ ਪਿਓ ਕੀ ਕਹਿੰਦੇ ਭਾਈ ਤੈਨੂੰ ਸਵੇਰੇ?
ਉਹ ਐਸ ਜੀ ਪੀ ਸੀ ਵਾਲਾ
ਹਾਂ, ਦੱਸੀ।
ਕਹਿੰਦਾ, ਏਦਾਂ ਗੱਲਾਂ ਕਰਨ ਲੱਗ ਪਿਆ ਬੈਠ ਕੇ, ਪਾਠੀ ਸੀ।
ਹੂੰ।
ਮੈਂ ਕਿਹਾ ਮੈਂ ਵੀ ਐਸ ਜੀ ਪੀ ਸੀ ਦੇ ਜੌਬ ਕਰਦੀ ਆ, ਮੈਂ ਕਿਹਾ ਪਰ ਹਾਲ ਕੋਈ ਨਹੀਂ। ਮੈਂ ਕਿਹਾ ਤਨਖਾਹਾਂ ਤੇ ਮਿਲਦੀਆਂ ਨਹੀਂ। ਕਹਿੰਦਾ ਸਾਨੂੰ ਤਾਂ ਝੱਟ ਤਨਖਾਹਾਂ ਦਿੰਦੇ ਆ ਐਨ ਟਾਈਮ ਟੂ ਟਾਈਮ ਹੈ।
ਹੂੰ।
ਕਹਿੰਦਾ ਧਾਮੀ ਸਰ ਤਾਂ ਬਹੁਤ ਚੰਗੇ ਆ, ਬਹੁਤ ਨਾਈਸ ਆ। ਕਹਿੰਦਾ ਇੰਨੇ ਬੰਦੇ ਭਰਤੀ ਕਰ- ਕੀਤੇ ਆ ਨਾ ਇੱਥੇ ਮੁੰਡੇ ਇਹਨਾਂ ਨੇ।
ਕਿੱਥੋਂ ਦੇ ਕੀਤੇ ਤੇ?
ਹੈਂ, ਮੈਂ ਕਿਹਾ ਕਿੱਥੋਂ ਦੇ? ਕਹਿੰਦੇ ਇਹ ਨਹੀਂ ਪਤਾ। ਕਹਿੰਦਾ ਦੇਖੋ ਜੀ, ਮੈਂ ਆਪਣੀ ਆਪਣਾ ਮੁੰਡਾ ਭਰਤੀ ਕਰਾਇਆ ਮੈਂ ਤੇ ਇਹਦੀ ਸਿਫਾਰਿਸ਼ ਦੇ ਨਾਲ। ਕਹਿੰਦੇ ਇਹਨਾਂ ਨੇ ਤਿੰਨ ਪੈਨ ਰੱਖੇ ਹੁੰਦੇ ਆ, ਬਲੂ, ਬਲੈਕ ਤੇ ਗ੍ਰੀਨ।
ਹੂੰ। ਹੂੰ।
ਜੇ ਬਲੂ ਆ, ਮਰਜ਼ੀ ਆ ਤੁਹਾਡੀ, ਕਰਨਾ ਕਰੋ, ਨਹੀਂ ਤਾਂ ਵੈਸੇ ਨਹੀਂ।
Hello, who is there in live?
ਹੂੰ।
ਜੇ ਹੋਇਆ ਮੈਂ ਸਿਫਾਰਿਸ਼ ਕਰਦਾ ਆ ਵੀ ਕੰਮ ਜੇ ਹੋ ਜਵੇ ਤਾਂ ਬਹੁਤ ਵਧੀਆ ਆ।
Thank you Paramjit Kaur. Um thank you Paramjit Kaur for the
ਹੂੰ।
ਗ੍ਰੀਨ ਕੰਮ ਹੋਣਾ ਹੀ ਚਾਹੀਦਾ, ਜੋ ਮਰਜ਼ੀ ਹੋ ਜਵੇ।
saying happy birthday. Thank you.
ਅੱਛਾ।
ਹਾਂ, ਕਹਿੰਦਾ ਏਦਾਂ ਇਹਨਾਂ ਨੇ ਪੈਨ ਰੱਖੇ ਹੁੰਦੇ। ਕਹਿੰਦਾ ਮੈਂ ਮੈਂ ਵੀ ਆਪਣਾ ਮੁੰਡਾ ਭਰਤੀ ਕਰਵਾਇਆ।
So now who is there in live? The
ਹੂੰ।
ਆਹੋ, ਹਾਂਜੀ ਪੁੱਤ।
Paramjit Kaur, you are only in the live.
ਹੈਂ?
Paramjit Kaur ji, ਤੁਸੀਂ ਹੋ ਲਾਈਵ ਤੇ?
ਹਾਂਜੀ ਹਾਂਜੀ ਜੀ, ਮੈਂ ਆ।
ਉਹ ਆ ਜਾਓ, ਬਾਅਦ ਚ ਲੈਬ ਹੋ ਲਿਓ।
ਉਹ ਆਈ, ਤੈਨੂੰ ਪਤਾ ਨਾ ਹੁਣ ਮੈਂ।
ਓਕੇ।
ਉਸੇ ਟਾਈਮ ਦੇ ਨਾਲ ਸਾਈਨ ਕਰਕੇ ਥੱਲੇ ਧਾਮੀ ਬੈਠਾ ਸੀ
ਆਹੋ,
ਹੂੰ।
ਕੋਈ ਪਲੀਜ਼ ਲਾਈਵ
ਉਸੇ ਟਾਈਮ।
ਕਹਿੰਦਾ ਧਾਮੀ ਨਾ ਪੌੜੀਆਂ 'ਚ ਪਾਠ ਕਰਦਾ ਪਿਆ ਸੀ ਬੈਠਾ।
ਹੋ ਜਾਓ ਪਲੀਜ਼।
ਹੂੰ।
ਕਹਿੰਦਾ ਮੈਂ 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 ਤੇ ਸਾਹਿਬ ਨੇ ਮੈਨੂੰ ਦਿੱਤੀ ਮਾਰਕ ਕਰਕੇ, ਕਹਿੰਦਾ ਮੈਂ ਲੈ ਕੇ ਗਿਆ।
ਆ ਆ ਹੂੰ।
ਕਹਿੰਦਾ ਉੱਥੇ ਬੈਠੇ ਨਹੀਂ, ਕਹਿੰਦਾ ਉਹਨੇ ਸਾਈਨ ਕਰਤੇ ਮੁੰਡੇ ਦੀ ਐਪਲੀਕੇਸ਼ਨ ਤੇ।
ਹੁਸ਼ਿਆਰਪੁਰ ਸਿੰਗਲ ਬੰਦੇ ਦਾ ਵੀ ਨਹੀਂ ਕਰਦਾ ਕੰਮ।
ਮੈਂ ਤਾਂ ਮੈਂ ਕਿਹਾ ਸਾਡੇ ਹੁਸ਼ਿਆਰਪੁਰ ਤੇ ਗਾਲਾਂ ਕੱਢਦੇ, ਮੈਂ ਸਿੱਧਾ ਇਦਾਂ ਹੀ ਗਿਆ।
ਹਾਂ।
ਮੈਂ ਕਿਹਾ ਸਾਡੇ ਤੇ ਗਾਲਾਂ, ਮੈਂ ਕਿਹਾ ਕਰਦੇ ਨੀ ਹੁਸ਼ਿਆਰਪੁਰ ਗਾਲਾਂ।
ਯਾਰ ਸਿੰਗਲ ਬੰਦੇ ਦਾ ਵੀ ਨਹੀਂ ਕੰਮ ਕਰਦੇ, ਕੋਈ ਸਿੰਗਲ ਬੰਦਾ ਕਹਦੇ ਵੀ ਮੇਰਾ ਕੰਮ ਕਰਾਇਆ।
ਹਾਂ, ਮੈਂ ਕਿਹਾ ਮੈਂ ਕਿਹਾ ਬਿਲਕੁਲ ਨਹੀਂ ਕਰਦੇ ਕੰਮ।
ਹੂੰ। ਇਹ ਨਾ ਮੈਂ ਦੇਖਿਆ ਵੀ ਉਹੀ ਗੱਲ ਆਰ ਐਸ ਐਸ ਵਗੈਰਾ
ਕਹਿੰਦੇ ਹੋਰ ਕੋਈ।
Please comment.
ਦਾ ਇੱਥੇ ਹੈਗਾ, ਕਿਉਂਕਿ ਧਾਮੀ ਨੇ ਮੁੰਡੇ ਮਰਵਾਏ ਆ।
ਹੂੰ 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 ਹੈਗਾ।
ਇਹਨੇ ਇਦਾਂ ਨਹੀਂ ਭਰਤੀ ਕਰਨੇ, ਜਿਹੜੇ ਸਿਫਾਰਸ਼ੀ ਹੋਏ ਸਿਰਫ ਉਹ ਭਰਤੀ ਕਰਨੇ।
ਹਾਂ, ਇਹਨੂੰ ਵੀ ਚਾਹੀਦੀ ਆ। ਮੈਂ ਕਹਿੰਦੀ ਇਹਦੇ ਤੇ ਵੀ ਨਾ ਕੋਈ ਨਾ ਕੋਈ ਏਦਾਂ ਦਾ ਹੋਵੇ ਜਿੱਦਾਂ ਇਹਦਾ ਨਿਕਲਿਆ ਹੁੰਦੇ ਤੇ ਕੀਤੀ ਤੇ ਬਾਪ ਨੇ ਸੀ
ਹਾਂ ਪੁੱਤ।
Hello please.
ਨਹੀਂ, ਇਹਨੇ ਕੀਤੀਆਂ ਸਾਰੀਆਂ, ਹੋਰ ਬਾਪ ਨੇ ਕੀ
ਭੁੱਲ ਗਏ ਤੇ ਇਹਨੇ ਕੀਤੀਆਂ।
ਮੰਮੀ, ਬਾਪ ਨੇ ਕਹਿੰਦੇ ਬਾਪ ਚੰਗਾ ਸੀ ਇਹਦਾ।
ਕੀਤੀਆਂ? ਨਹੀਂ, ਇਦਾਂ ਤੋਂ ਵੀ ਨਹੀਂ ਸੀ ਚੰਗਾ ਹੈਗਾ।
ਮੈਂ ਕਿਹਾ ਬਾਪ ਨੇ ਕੀਤੀਆਂ ਆ।
ਹਾਂ।
ਇਹਨੇ ਆ ਜੋ ਕੰਮ ਕਰਵਾਇਆ ਸਾਰਾ ਇਹਦਾ ਕੀਤਾ ਕਰਾ ਬਿੱਲੇ ਬਿੱਲੇ ਦਾ ਜੋ ਕੁਝ ਹੋਇਆ ਨਾ,
ਨਹੀਂ, ਰਾਮ ਰਹੀਮ ਵੇਲੇ ਦਾ ਹੈਗਾ ਜਿਹੜਾ ਦੂਜਾ ਆ
ਕੀ ਕਰ ਰਹੇ ਆ?
ਲਾਂਦੀ ਪਈ ਆ।
ਬਰਗਾੜੀ ਦਾ ਕੀ ਕਹਿੰਦੇ ਆ।
ਉਹ ਸਾਰਾ ਇਹਦਾ ਉਹੀ ਆ,
ਹਾਂ ਹਾਂ।
ਤੂੰ ਤਾਂ ਸਵੇਰੇ ਹੋਰ ਲੈ ਕੇ ਆਇਆ ਨਾ ਕੱਪੜੇ ਪਾਉਣ ਲਈ।
ਬਰਗਾੜੀ ਉਦੋਂ ਹੀ ਹੋਇਆ, ਉਹੀ ਤਾਂ ਸਾਰਾ ਕੁਝ ਹੈ।
ਹਾਂਜੀ।
ਉਹ ਸਾਰਾ ਸੁਖਵੀਰ ਦਾ ਕੀਤਾ ਕਰਾਇਆ। ਗੋਲੀ ਚਲਾਈ ਜਿਹੜੀ ਸਿੱਖਾਂ
ਮੈਂ ਫਿਰ ਬਾਪ ਨੇ।
ਪਜਾਮਾ ਮੇਰਾ।
ਤੇ, ਸਿੱਖਾਂ ਨੂੰ
ਹਾਂ।
ਮੈਨੂੰ ਕੀ ਪਤਾ।
ਚੱਕ ਕੇ ਤਸੀਹੇ ਦਿੱਤੇ। ਜਿਹੜੇ ਗੁਰਦੁਆਰੇ ਬਰਗਾੜੀ ਗੁਰਦੁਆਰੇ ਦੇ ਸਰੂਪ ਲਗੇ ਨਾ, ਉਹਨਾਂ ਦੇ ਜਿਹੜਾ ਪਾਠੀ ਸਿੰਘ ਤੇ ਉਹਦੀ ਸਿੰਘਣੀ,
ਓ ਯਾਰ ਬੁਈ ਹੋਰ ਕੋਈ ਵੀ ਨਹੀਂ ਲਾਈਵ ਹੋ ਰਿਹਾ ਯਾਰ।
ਹਮ।
ਦੋਨਾਂ ਨੂੰ ਚੱਕ ਕੇ ਲੈ ਗਏ, ਇੰਨਾ ਟੌਰਚਰ ਕੀਤਾ, ਬਾਅਦ ਚੋਂ
ਹਾਂ।
ਦੱਸ ਹੁਣ ਮੈਨੂੰ ਕੀ ਪਤਾ।
ਜਿਹੜੀ ਉਹ ਲੇਡੀ ਆ ਉਹਦੇ ਆਪਰੇਸ਼ਨ ਕਰਾਉਣਾ ਪਿਆ। ਉਹ ਦੱਸੇ, ਕਹਿੰਦਾ ਵੀ ਸਾਡੇ ਚੋਰੀ ਹੋਈ।
ਨਹੀਂ, ਜਿਹੜੇ ਮਹਾਰਾਜ ਦੇ ਸਰੂਪ ਚੋਰੀ ਉਹਨਾਂ ਨੇ ਵੀ ਮੰਨਿਆ।
ਉਹਨਾਂ ਨੂੰ ਉਹ ਕਹਿੰਦੇ ਵੀ ਜਦੋਂ ਇਹ ਸਰੂਪ ਚੋਰੀ ਹੋਏ ਆ, ਉਹਨਾਂ ਮੈਂ ਇੱਥੇ ਸੀ ਉਦੋਂ, ਕੰਮ ਛੱਡ ਕੇ ਮੈਂ ਉੱਥੇ ਚੱਲ ਗਿਆ।
ਆਹੋ, ਇੱਥੇ ਹੋਣਾ ਤੂੰ। ਹਾਂ।
ਇਹਨੂੰ ਤੇ ਸਵਾਲ ਪੁੱਛਣ ਲੱਗੇ ਜਦੋਂ ਮੈਂ ਅਕਾਲ Takht Sahib ਤੇ ਗਿਆ, ਮੈਂ ਰੁਕ ਗਿਆ ਵੀ ਜਿਹੜੇ ਸਰੂਪ ਚੋਰੀ ਹੋਏ ਹੈ, ਨਹੀਂ ਸਰੂਪ ਚੋਰੀ ਵੀ ਤੂੰ ਰਾਮ ਰਹੀਮ ਨੂੰ ਮਾਫੀ ਦੇਣ ਚ ਭੂਮਿਕਾ ਨਿਭਾਈ ਸਰਕਾਰ ਦੇ ਸਮੇਂ।
Live live live.
ਹਾਂ, ਇੰਨਾ ਕੀ ਬੋਲਦਾ ਸੀ।
ਉਹ ਕਹਿੰਦੇ ਹਾਂ ਜਾਂ।